ਸ੍ਰੀ ਗੁਰੂ ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੀ ਖਾਸ ਹਦਾਇਤਾਂ ਤੇ ਸ੍ਰੀ ਰਵਿੰਦਰ ਸਿੰਘ ਸੰਧੂ ਡੀਸੀਪੀ ਡਿਟੈਕਟਿਵ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਜੀ ਦੀਆਂ ਸੁਪਰਵਿਜ਼ਨ ਹੇਠ ਸਾਡੀ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਐਸਐਚਓ ਸਾਹਿਬ ਸ੍ਰੀ ਜਸਵੀਰ ਸਿੰਘ ਦੇ ਸੁਪਰਵਿਜ਼ਨ ਹੇਠ ਬਹੁਤ ਵਧੀਆ ਕੰਮ ਕੀਤਾ ਹੈ। ਜਦੋਂ ਸਾਡੇ ਚੌਂਕੀ ਇੰਚਾਰਜ ਕੋਟ ਖਾਲਸਾ ਏਸੀ ਹਰਜਿੰਦਰ ਸਿੰਘ ਨੇ ਮੁਖਬਰ ਦੀ ਇਤਲਾਹ ਤੇ ਦੋ ਮੋਟਰਸਾਈਕਲ ਸਵਾਰਾਂ ਨੂੰ ਸਪਲੈਂਡਰ ਮੋਟਰਸਾਈਕਲ ਤੇ ਕਾਬੂ ਕੀਤਾ ਤੇ ਸ਼ੱਕ ਦੀ ਬਣਾ ਤੇ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਮੋਟਰਸਾਈਕਲ ਸਵਾਰ ਜਿਹੜਾ ਗੁਰਸਿਮਰਨਪ੍ਰੀਤ ਸਿੰਘ ਸੀਗਾ ਉਰਫ ਸਿਮਰਨ ਪੁੱਤਰ ਪ੍ਰਤਾਪ ਸਿੰਘ ਵਾਸੀ ਹਰਚੋਵਾਲ, ਉਹਦੀ ਡੱਬ ਦੇ ਵਿੱਚੋਂ ਇੱਕ ਦੇਸੀ ਪਿਸਟਲ ਬੱਤੀ ਬੋਰ ਸਮੇਤ ਦੋ ਰੌਂਦ ਜਿਹੜੇ ਆ ਉਹ ਬਰਾਮਦ ਹੋਏ। ਤੇ ਜਿਹੜਾ ਉਹਦੇ ਨਾਲ ਦੂਸਰਾ ਵਿਅਕਤੀ ਸੀ ਨਿਤਿਨ ਉਰਫ ਚਿੰਕੂ ਪੁੱਤਰ ਕ ਨੰਦ ਕਿਸ਼ੋਰ ਵਾਸੀ ਰਾਮ ਸਿੰਘ ਕਲੋਨੀ ਮੋਹਣੀ ਪਾਰਕ, ਉਹਦੀ ਸਰਚ ਕਰਨ ਤੇ ਉਹਦੇ ਪਾਸੋਂ ਤਿੰਨ ਰੌਂਦ ਜਿਹੜੇ ਬੱਤੀ ਬੋਰ ਦੇ ਜਿਹੜੇ ਆ ਉਹ ਜਿਹੜੇ ਬਰਾਮਦ ਹੋਏ। ਇਹ ਇਹਨਾਂ ਬਾਰੇ ਕੋਈ ਜਿਹੜਾ ਆਪਣਾ ਸਬੂਤ ਪੇਸ਼ ਨਹੀਂ ਕਰ ਸਕੇ ਕਿਉਂਕਿ ਇਹ ਨਜਾਇਜ਼ ਸੀਗੇ। ਇਸ ਤੋਂ ਇਲਾਵਾ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੈਂਡਰ ਸੀ, ਉਹਨੂੰ ਵੀ ਕਬਜ਼ਾ ਪੁਲਿਸ ਲਈ ਲੈ ਗਿਆ। ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਾ ਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਕੋਲ ਹੋਰ ਵੀ ਬਹੁਤ ਰਿਕਵਰੀ ਹੋਣ ਦੀ ਆਸ ਹੈ, ਕਿਉਂਕਿ ਇੱਥੇ ਦੱਸਣਯੋਗ ਹੈ ਇਹ ਜਿਹੜਾ ਨਿਤਿਨ ਸਿੰਘ ਚਿੰਕੂ ਆ, ਇਹਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਹੇਠ ਛੇ ਮੁਕੱਦਮੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਹੈ, ਚੋਰੀ ਦੇ ਤਿੰਨ ਸੌ ਸੱਤ ਅਤੇ ਤਿੰਨ ਸੌ ਦੋ ਦੇ। ਇਸ ਤੋਂ ਇਲਾਵਾ ਜਿਹੜਾ ਗੁਰਸਿਮਰਨਪ੍ਰੀਤ ਆ, ਇਹ ਪਹਿਲੋਂ ਤਿੰਨ ਸੌ ਦੋ ਦੇ ਮੁਕੱਦਮੇ 'ਚ ਸ਼੍ਰੀ ਹਰਮਨ ਬਟਾਲਾ ਦਾ ਮੁਕੱਦਮਾ ਹੈ, ਤਿੰਨ ਸੌ ਦੋ ਦੇ ਮੁਕੱਦਮੇ 'ਚ ਜੇਲ੍ਹ 'ਚ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀਗਾ। ਹੁਣ ਇਸ ਵਕਤ ਇਹ ਪਰੋਲ ਤੇ ਸੀ ਤੇ ਪਰੋਲ ਤੇ ਆ ਕੇ ਇਹਨੇ ਫਿਰ ਇਹ ਜਿਹੜਾ ਕ੍ਰਾਈਮ ਕੀਤਾ ਹੈ। ਇਹਨਾਂ ਪਾਸੋਂ ਹੋਰ ਹੀ ਰਿਕਵਰੀਆਂ ਹੋਣ ਦੀ ਆਸ ਹੈ। ਇਹਨਾਂ ਦੀ ਇੰਟਰੋਗੇਸ਼ਨ ਜਾਰੀ ਹੈ।